ਹਾਂਜੀ ਸਰ। ਸਰ, ਗਣਤੰਤਰਤਾ ਦਿਵਸ ਨੂੰ ਲੈ ਕੇ ਜਿਹੜਾ ਹੈਗਾ ਚੈਕਿੰਗ ਅਭਿਆਨ ਚਲਾਏ ਜਾ ਰਹੇ, ਕੀ ਕਹਿਣਾ ਚਾਹੋਗੇ?
ਇਹਦੇ ਵਿੱਚ ਡੀਜੀਪੀ ਸਾਹਿਬ ਦੇ ਹੁਕਮਾਂ ਮੁਤਾਬਕ ਜਿਹੜਾ ਸਾਰੇ ਸਟੇਟ ਦੇ ਵਿੱਚ ਗਣਤੰਤਰ ਦਿਵਸ ਨੂੰ ਲੈ ਕੇ ਬਹੁਤ ਹੀ ਸਖਤੀ ਕੀਤੀ ਗਈ ਹੈ ਔਰ ਇਹਦੇ ਵਿੱਚ ਟੈਸਟ ਆਪਰੇਸ਼ਨਸ ਜਿਹੜੇ ਕਰ ਰਹੇ ਨੇ। ਮਾਰਨਿੰਗ ਅਸੀਂ ਜਿਹੜੇ ਸਰਚਿਸ ਕਰਦੇ ਹਾਂ, ਉਸ ਤੋਂ ਬਾਅਦ ਜਿਹੜੇ ਪਲੇਸ ਹੁੰਦੇ ਆਵਾਜਾਈ ਵਾਲੇ, ਜਿਸ ਤਰ੍ਹਾਂ ਬੱਸ ਸਟੈਂਡ, ਰੇਲਵੇ ਸਟੇਸ਼ਨ, ਜਿੱਥੋਂ ਬਾਹਰੋਂ ਆ ਜਾ ਸਕਦਾ ਹੈ, ਉਹਨਾਂ ਦੀ ਸਰਚ ਹੁੰਦੀ ਹੈ। ਉਸ ਤੋਂ ਇਲਾਵਾ ਅਸੀਂ ਲੋਕਲ ਜਿਹੜੇ ਸਰਾਵਾਂ ਜਿੰਨੀਆਂ ਵੀ ਨੇ, ਉਹ ਚੈੱਕ ਕਰਦੇ ਹਾਂ। ਇਸ ਤੋਂ ਇਲਾਵਾ ਨਾਕੇ ਲਗਾਏ ਜਾ ਰਹੇ ਨੇ ਤਾਂ ਕਿ ਕੋਈ ਅਣਸੁਖਾਵੀਂ ਘਟਨਾ ਜਿਹੜੀ ਹੈ ਇਸ ਪਵਿੱਤਰ ਦਿਵਸ ਦੇ ਉੱਤੇ ਨਾ ਹੋਵੇ। ਇਹਦੇ ਲਈ ਸਾਡੇ ਕੋਲ ਐਕਸਟਰਾ ਫੋਰਸ ਵੀ ਸਾਨੂੰ ਮਿਲੀ ਹੈ, ਜੋ ਅਸੀਂ ਇਸ ਸੰਬੰਧੀ ਟੋਟਲ ਜਿਹੜੇ ਸਾਰੇ ਆਫੀਸਰ, ਗਜ਼ਟਿਡ ਅਫਸਰ ਜਿਹੜੇ ਅੱਜ ਫੀਲਡ 'ਚ ਨੇ ਔਰ ਬਕਾਇਦਾ ਸਾਡੀ ਪੂਰੀ ਮਿਹਨਤ ਅਸੀਂ ਕਰ ਰਹੇ ਹਾਂ ਵੀ ਕੋਈ ਅਣਸੁਖਾਵੀਂ ਘਟਨਾ ਨਾ ਹੋ ਸਕੇ ਔਰ ਗਣਤੰਤਰ ਦਿਵਸ ਜਿਹੜਾ ਹੈ ਉਹ ਸੁੱਖ ਸ਼ਾਂਤੀ ਨਾਲ।
ਸਰ, ਕਿੰਨੀ ਫੋਰਸ ਦੇ ਮੁਲਾਜ਼ਮ ਲਗਾਏ ਗਏ ਆ?
ਤਕਰੀਬਨ 1200 ਦੇ ਕਰੀਬ ਜਿਹੜਾ ਜਲੰਧਰ ਰੂਰਲ ਦੇ ਵਿੱਚ ਸਾਡੀ ਫੋਰਸ ਜਿਹੜੀ ਉਹ ਅਲੱਗ-ਅਲੱਗ ਸਬ ਡਿਵੀਜ਼ਨ 'ਚ ਤਾਇਨਾਤ ਹੈ, ਜਿਹੜੀ ਸਾਰੀ ਸਰਚ ਔਰ ਨਾਕਾਬੰਦੀ ਕਰ ਰਹੀ ਹੈ।
ਸਰ, ਨਾਕੇ ਕਿੰਨੇ ਲਗਾਏ ਗਏ?
ਤਕਰੀਬਨ ਹਰ ਪੁਲਿਸ ਸਟੇਸ਼ਨ ਤੇ ਦੋ ਨਾਕੇ ਜਿਹੜੇ ਲਗਾਏ ਗਏ ਨੇ। 15 ਪੁਲਿਸ ਸਟੇਸ਼ਨ ਹੈ, 30 ਦੇ ਕਰੀਬ ਨਾਕੇ ਨੇ। ਬਾਕੀ ਜਿਹੜੇ ਸਾਡੇ ਬਾਉਂਡਰੀ ਨੇ, ਇੰਟਰ ਡਿਸਟ੍ਰਿਕਟ ਪੈਂਦੀਆਂ ਨੇ, ਉਹਨਾਂ ਦੇ ਉੱਤੇ ਅਲੱਗ ਜਿਹੜੇ ਸਾਡੇ ਹਾਈਟੈਕ ਨਾਕੇ ਲੱਗੇ ਨੇ, ਉੱਥੇ ਵੀ ਚੈਕਿੰਗ ਚੱਲ ਰਹੀ ਹੈ।
ਸਰ, ਮਾੜੇ ਅਨਸਰਾਂ ਨੂੰ ਕੀ ਮੈਸੇਜ ਆ?
ਮਾੜੇ ਅਨਸਰਾਂ ਨੂੰ ਸਾਨੂੰ ਇਹੋ ਹੀ ਮੈਸੇਜ ਹੈ ਵੀ ਪੁਲਿਸ ਤੈਨਾਤ ਹੈ। ਜਿਹੜਾ ਆਪਣਾ ਪੰਜਾਬ ਹੈ, ਅੱਗੇ ਬਹੁਤ ਇਹਨਾਂ ਨੇ ਤਪਸ ਝੱਲੀ ਹੈ। ਮਾੜੇ ਕੰਮਾਂ ਤੋਂ ਗੁਰੇਜ਼ ਕਰੋ। ਜੇ ਕੋਈ ਤੁਹਾਨੂੰ ਲੱਗਦਾ ਹੈ ਕਿ ਆਪਣੇ ਨੇੜੇ ਦੇ ਥਾਣੇ ਜਾਂ ਕਿਤੇ ਪੇਸ਼ ਹੋਣਾ ਚਾਹੁੰਦਾ ਹੈ, ਅਸੀਂ ਹਮੇਸ਼ਾ ਤਿਆਰ ਰਹਿੰਦੇ ਹਾਂ। ਅਦਰਵਾਈਜ਼ ਜਿਹੜਾ ਇਹਨਾਂ ਨਾਲ ਸਖਤੀ ਨਾਲ ਨਜਿੱਠਿਆ ਜਾਏਗਾ ਔਰ ਇਹਨਾਂ ਨੂੰ ਖਦੇੜਿਆ ਜਾਏਗਾ।
ਠੀਕ ਹੈ ਸਰ।
ਠੀਕ ਆ ਦੋਸਤੋ, ਮੈਂ ਤੁਹਾਡਾ ਆਪਣਾ ਰੈਬੀ ਭਾਟੀਆ। ਅੱਜ ਨਕੋਦਰ ਦੇ ਵਿੱਚ Ssp Mukhwinder Singh Bhullar ਵੱਲੋਂ ਜਿਹੜਾ ਕਿ 26 january ਗਣਤੰਤਰ ਦਿਵਸ ਦੇ ਮੁੱਖ ਰੱਖਦਿਆਂ ਹੋਇਆਂ ਸਰਚ ਅਭਿਆਨ ਚਲਾਇਆ ਗਿਆ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ, ਨਕੋਦਰ ਦੇ ਬੱਸ ਸਟੈਂਡ ਦੇ ਵਿੱਚ ਜਿਹੜੀ ਪੁਲਿਸ ਆ ਤੇ ਬੱਸਾਂ ਦੇ ਵਿੱਚ ਚੜ੍ਹ ਕੇ ਹੋਰ ਵੀ ਜਿਹੜਾ ਸਮਾਨ ਜਿਹੜਾ ਦੇਖ ਕੇ ਚੈਕਿੰਗ ਕਰ ਰਹੀ ਆ। ਨਕੋਦਰ ਸ਼ਹਿਰ ਦੇ ਵਿੱਚ ਸਰਚ ਅਭਿਆਨ ਜਿਹੜਾ ਚੱਲ ਰਿਹਾ ਹੈ। ਐਸਐਸਪੀ ਸਾਹਿਬ ਜਿਹੜੇ ਇੱਥੇ ਭੁੱਲਰ ਸਾਹਿਬ ਇੱਥੇ ਨਕੋਦਰ ਪਹੁੰਚੇ ਆ। ਉਹਨਾਂ ਵੱਲੋਂ ਜਿਹੜੇ ਇਹ ਅੱਜ ਦੱਸਿਆ ਵੀ ਗਿਆ ਵੀ ਸ਼ਹਿਰ ਦੇ ਵਿੱਚ ਜਿਹੜੇ ਸਿਕਿਉਰਿਟੀ ਦੇ ਪੁਖਤਾ ਇੰਤਜ਼ਾਮ ਕੀਤੇ ਗਏ ਆ 26 january ਨੂੰ ਲੈ ਕੇ। ਬਾਕੀ ਤੁਸੀਂ ਤਸਵੀਰਾਂ ਵਿੱਚ ਦੇਖ ਰਹੇ ਹੋ, ਐਸਐਸਪੀ ਸਾਹਿਬ ਨਕੋਦਰ ਬੱਸ ਸਟੈਂਡ ਦੇ ਵਿੱਚ ਪਹੁੰਚੇ ਸੀਗੇ ਤੇ ਜਿਹਦੀਆਂ ਲਾਈਵ ਤਸਵੀਰਾਂ ਤੁਸੀਂ RB india TV news ਤੇ ਦੇਖ ਰਹੇ ਹੋ।